ਐਂ ਸਮਝ ਲਓ ਵੀ ਟਰੈਕਟਰ ਤੁਹਾਨੂੰ ਇਹ ਕਬਾੜ ਰੇਟ 'ਚ ਮਿਲ ਜਾਣਾ। ਜਿਹਨੇ ਕੰਮ ਲੈਣਾ ਬਾਈ, ਕਿਸੇ ਨੇ ਪੱਠਿਆਂ ਵਾਸਤੇ ਲੈਣਾ, ਕਿਸੇ ਕੋਲ 2-2.5 ਕਿੱਲੇ ਖੇਤੀ ਤੇ ਛੋਟੀ ਖੇਤੀ ਆ, ਤਾਂ ਪੂਰਾ ਵਧੀਆ ਟਰੈਕਟਰ ਹੈ। ਇਹਦਾ ਰੇਟ ਹੈਗਾ ਬਾਈ 95,000 ਰੁਪਈਆ। ਚੱਕੋ, 92 ਮਾਡਲ। ਇਹ ਜਿਹੜੀ 5 ਸਾਲ ਦੀ ਵਾਰੰਟੀ ਹੁੰਦੀ ਹੈ, ਇਹ ਬਾਈ ਕੁਝ ਚੀਜ਼ਾਂ ਦੀ ਹੁੰਦੀ, ਨਾ ਕਿ ਸਾਰੇ ਟਰੈਕਟਰ ਦੀ।
ਹਾਂ, ਕੁਛ ਕੁ ਚੀਜ਼ਾਂ ਹੁੰਦੀ, ਕੁਛ ਕੁ ਚੀਜ਼ਾਂ ਨਹੀਂ ਹੁੰਦੀਆਂ।
ਠੀਕ ਹੈ ਆਪਣਾ ਬਾਈ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ।
ਹਾਂਜੀ,
ਤੇ ਅੱਜ ਵੀਰੋ ਫੇਰ ਪਹੁੰਚ ਗਏ ਆਪਾਂ Farmtrac ਏਜੰਸੀ ਰੋਪੜ, ਤੇ ਬਾਈ Farmtrac ਵਾਲਿਆਂ ਦਾ ਮੈਨੇਜਰ ਵੀਰਾ ਸਾਡੇ ਨਾਲ ਹੈ ਜੀ ਵੰਸ਼, ਤੇ ਬਾਈ ਆਪਾਂ ਨੂੰ ਟਰੈਕਟਰਾਂ ਬਾਰੇ ਜਾਣਕਾਰੀ ਦਊਗਾ। ਹੋਰ ਵੀਰੇ ਕੀ ਹਾਲ ਹੈ ਜੀ?
ਵਧੀਆ ਜੱਗੂ ਬਾਈ, ਤੁਸੀਂ ਸੁਣਾਓ, ਹੋਰ ਠੀਕ ਠਾਕ?
ਤੇ ਬਾਈ ਨਾ ਜਿੰਨੇ ਵੀ ਵੀਡੀਓ ਪਾਈਆਂ ਆਪਣੀਆਂ ਵਧੀਆ ਚੱਲੀਆਂ, ਪਤਾ ਨਹੀਂ ਤਾਂ ਬਾਈ ਤੇਰੀ ਬੋਲਬਾਣੀ 'ਚ ਮਿਠਾਸ ਆ, ਪਤਾ ਨਹੀਂ ਕਿਆ ਦੇਖਦੇ ਆ, ਯਾਨੀ ਕਿ ਜਿੰਨੇ ਦਿਨ ਵੀਡੀਓ ਪਾਈਆਂ ਸਾਰੀਆਂ ਵਧੀਆ ਚੱਲੀਆਂ ਆਪਣੀਆਂ। ਹੋਰ ਠੀਕ ਆ, ਵਧੀਆ ਵੀਰੇ।
ਬਾ ਵਧੀਆ, ਤੁਸੀਂ ਸੁਣਾਓ, ਹੋਰ ਠੀਕ ਠਾਕ?
ਤੇ ਬਾਈ ਨਵਿਆਂ ਦਾ ਇਹ ਨਾਲ ਨਾਲ, ਕਿਉਂਕਿ ਜਿੰਨੇ ਨਵੇਂ ਟਰੈਕਟਰ ਵਿਕਦੇ ਆ ਉਨੇ ਹੀ ਨਾਲ ਦੇ ਨਾਲ ਪੁਰਾਣੇ ਟਰੈਕਟਰ ਏਜੰਸੀਆਂ ਦੇ ਵਿੱਚ ਆਉਂਦੇ ਆ। ਠੀਕ ਆ, ਤੇ ਵੈਸੇ ਤਾਂ ਸਾਰੀਆਂ ਏਜੰਸੀਆਂ 'ਚ ਆ, ਪਰ ਅੱਜ ਆਪਾਂ ਤੁਹਾਨੂੰ ਜਿਹੜੇ ਇਹਨਾਂ ਕੋਲ ਪੁਰਾਣੇ ਟਰੈਕਟਰ ਖੜੇ ਆ, ਦੋ ਚਾਰ ਟਰੈਕਟਰ ਦਿਖਾਉਣੇ ਆ, ਰੇਟ ਦੇਣੇ ਆਪਾਂ ਤੁਹਾਨੂੰ ਜਮਾਂ ਜਾਇਜ਼ ਜਾਇਜ਼।
ਰੇਟ ਦੀ ਤਾਂ ਗੱਲ ਹੀ ਨਾ ਕਰੋ, ਰੇਟ ਤਾਂ ਦੇਣਾ ਹੀ ਨਹੀਂ।
ਆਏ ਹਾਏ ਹਾਏ, ਤਾਂ ਹੀ ਤਾਂ ਮੈਂ ਤੇਰੇ ਕੋਲ ਭੱਜਿਆ ਆਉਣਾ ਅੜਿਆ। ਨਹੀਂ ਮੈਂ ਦੱਸ ਤੇਰੇ ਕੋਲ ਕਾਹਤੇ ਆਵਾਂ, ਤੇਰੀਆਂ ਗੱਲਾਂ ਜਾਂ ਤੂੰ ਆਹ ਵਿੱਚ ਕਹਿਣਾ ਗੱਲਾਂ ਵਾ, ਤਾਂ ਹੀ ਤਾਂ ਲੋਕ ਆਉਂਦੇ ਆ ਵੀ ਚੱਲ।
ਆਣੇ ਚਾਹੀਦੇ ਲੋਕ ਆਉਂਗੇ।
ਕਿਉਂਕਿ ਐਂ ਵੀਰੇ ਕੋਈ ਵੀ ਬੰਦਾ ਜਦੋਂ ਆਪਾਂ ਕੋਈ ਵੀ ਪੁਰਾਣਾ ਟਰੈਕਟਰ ਵੇਚਦੇ ਆ, ਬੰਦਾ ਸਭ ਤੋਂ ਪਹਿਲਾਂ ਰੇਟ ਦੇਖਦਾ।
ਰੇਟ ਦੇਖਦਾ।
ਠੀਕ ਹੈ ਨਹੀਂ? ਆਪਣੇ ਕੋਲ ਉਹ ਕੰਮ ਨਹੀਂ ਹੈਗਾ ਬਾਈ, ਆਪਣੇ ਰੇਟ ਹੋਊਗੇ ਚੱਕ ਲਓ ਰੱਖ ਲਓ ਵਾਲੇ। ਆਜੋ ਦਿਖਾਈਏ ਬਾਈ, ਆਜਾ ਵੰਸ਼ ਬਾਈ ਆਜੋ। ਤੇ ਪਹਿਲਾਂ ਬਾਈ ਸਭ ਤੋਂ ਪਹਿਲਾਂ ਮਹਿੰਦਰੀ ਦੱਸ, ਮਹਿੰਦਰੀ ਕਿਆ ਕਹਿੰਦੀ ਤੇਰੀ?
ਮਹਿੰਦਰੀ ਕਹਿੰਦੀ ਕਿ 275 ਆਈ ਹੈ ਮਹਿੰਦਰਾ।
ਅੱਛਾ
ਹਾਂਜੀ, ਟਰੈਕਟਰ ਸਾਫ ਹੈ।
ਵੀਰੇ, ਸਾਫ ਸੂਫ ਵਾਲੀ ਤਾਂ ਤੂੰ ਗੱਲ ਕਰਨਾ ਜੋ ਹੈਗਾ।
ਟਰੈਕਟਰ ਜੋ ਹਾਲਤ ਹੈ ਉਹ ਚਲਾਵੇ ਨੂੰ ਟਰੈਕਟਰ ਠੀਕ ਹੈ, ਚਲਾਵੇ ਨੂੰ ਠੀਕ ਹੈ।
ਹਾਂ, ਟਰੈਕਟਰ ਉਦਾਂ ਵਧੀਆ, ਚਲਾਈ ਦਾ ਵਧੀਆ। ਠੀਕ ਆ, ਸਲਫ ਮਾਰਦਾ ਨੂੰ ਮਾੜੀ ਜੀ,
ਸਲਫ ਮਾਰ ਦਿੰਦੇ ਆ।
ਪਾਣੀ ਪੂਣੀ ਮਾਰਿਆ ਕਰੋ ਟਰੈਕਟਰ ਨੂੰ ਮਾੜਾ ਮੋਟਾ ਯਾਰ।
ਪਾਣੀ ਬਈ ਕਿਆ ਕਰੀਏ, ਮਿੱਟੀ ਬਹੁਤ ਹੋ ਰਹੀ
ਹਾਂ ਲੈ ਲੈ, ਪ੍ਰੈਸ਼ਰ ਪ੍ਰੂਸ਼ਰ ਠੀਕ ਆ?
ਐਨ ਓਕੇ ਐਨ।
ਠੀਕ ਆ,
ਦੁਨੀਆ ਵਿੱਚ ਵੀ ਖੜ ਜਾਂਦੀਆਂ,
ਬੰਦ ਕਰ ਦੇ। ਸੀਟ ਵੀ ਬਾਈ ਨਵੀਂ ਲੱਗੀ ਵੀ ਟਰੈਕਟਰ ਨੂੰ। ਹੁਣ ਇਹ ਦੱਸ ਦੇ ਇਹਦਾ ਕਿਆ ਸੀਨ ਆ ਇਹਦੀ, ਮੈਨੂੰ ਜੋ ਸੁਣਨੇ ਜਾਂ ਕਹਿੰਦਾ ਕਾਪੀ ਨਹੀਂ ਹੈਗੀ ਇਹਦੀ।
ਕਾਪੀ ਹੈ ਹੀ ਨਹੀਂ।
ਇਹ ਬਾਈ ਬਿਨਾਂ ਆਰਸੀ ਵਾਲਾ ਟਰੈਕਟਰ ਆ, ਵਿਦਆਊਟ ਆਰਸੀ। ਇਹਦਾ ਰੇਟ ਵੀ ਆਪਾਂ ਤੁਹਾਨੂੰ ਜਮਾਂ ਜਾਇਜ਼ ਦੇਣਾ। ਟਾਇਰ 40 ਕੁ ਪੈਸੇ ਆ, ਪਿਛਲੇ ਵੀ ਮੁਰਲੇ ਵੀ। ਠੀਕ ਆ, ਯਾਨੀ ਕਿ ਟਾਇਰ ਵਧੀਆ ਚੱਲਣੇ ਵਾਲੇ ਆ, ਜੇ ਕਿਸੇ ਨੇ ਕੰਮ ਲੈਣਾ ਤਾਂ ਵਧੀਆ ਕੰਮ ਦੇ ਜਾਣਗੇ।
ਹਾਂਜੀ,
ਇਦਾਂ ਹੀ ਬਸ ਵੀਰੇ, ਐਂ ਕਰ ਹੁਣ ਇਹਦਾ ਰੇਟ ਦੱਸ ਮੈਨੂੰ ਵੀ ਦੇਣਾ ਕਿੰਨੇ ਦਾ ਟਰੈਕਟਰ ਇਹ।
ਏਦਾਂ ਹੀ ਹੈ ਜੀ। ਇਹਦਾ ਰੇਟ ਤੁਹਾਨੂੰ ਦੱਸਾਂਗੇ ਕੱਲ੍ਹ ਨੂੰ।
ਨਹੀਂ ਕੱਲ੍ਹ ਕੁੱਲੂ ਕੋਈ ਨਹੀਂ, ਤੂੰ ਅੱਜੇ ਦੱਸ ਦੇ। ਕੱਲ੍ਹ ਕਿਹਨੇ ਦੇਖੀ ਆ?
ਉਹ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਸੋਚ ਸਮਝ ਕੇ ਦੱਸਾਂਗੇ ਜੀ।
ਅੱਛਾ ਬਾਈ, ਇਹਦਾ ਰੇਟ ਕਹਿੰਦੇ 80,000 ਰੁਪਈਆ, ਇਹਨੇ ਨਹੀਂ ਮੰਗਣਾ ਹੈਗਾ।
ਹਾਂ,
80,000 ਰੇਟ ਕਹਿੰਦੇ, ਮਾਣ ਤਾਣ ਤੁਹਾਡਾ ਵਧੀਆ ਕਰਾ ਦੂੰਗਾ।
ਠੀਕ ਆ। ਐਂ ਸਮਝ ਲਓ ਵੀ ਟਰੈਕਟਰ ਤੁਹਾਨੂੰ ਇਹ ਕਵਾੜ ਰੇਟ 'ਚ ਮਿਲ ਜਾਣਾ। ਜਿਹਨੇ ਕੰਮ ਲੈਣਾ ਬਾਈ, ਕਿਸੇ ਨੇ ਪੱਠਿਆਂ ਵਾਸਤੇ ਲੈਣਾ, ਕਿਸੇ ਕੋਲ 2-2.5 ਕਿੱਲੇ ਖੇਤੀ ਤੇ ਛੋਟੀ ਖੇਤੀ ਆ, ਤਾਂ ਪੂਰਾ ਵਧੀਆ ਟਰੈਕਟਰ ਹੈ। ਇੰਜਣ ਗੇਅਰ ਦਾ, ਬ੍ਰੇਕਾਂ ਬਰੂਕਾਂ ਓਕੇ ਆ ਬਾਈ। ਲਿਫਟ ਪੰਪ ਦਿਖਾ ਇਹਦਾ ਟਰੈਕਟਰ ਦਾ, ਦਿਖਾ ਲਿਫਟ ਪੰਪ ਨਾਲ ਦਾ ਹਜੇ ਤੱਕ, ਤੁਸੀਂ ਆਪ ਹਿਸਾਬ ਲਾ ਲਓ।
ਨਾਲ ਦਾ ਲਿਫਟ ਪੰਪ ਇਹਦਾ।
ਇਹਦਾ ਟਰੈਕਟਰ ਥੋੜਾ ਧੋਣੇ ਸਵਾਰਨੇ ਵਾਲਾ, ਸੈਲਫ ਸਟਾਰਟ ਹੈ, ਸਾਰਾ ਕੁਝ ਓਕੇ ਹੈ, ਐਲ ਪ੍ਰੈਸ਼ਰ ਵਧੀਆ, ਸੀਟ 3000 ਦੀ ਤਾਂ ਸੀਟ ਨਵੀਂ ਪਈ ਵੀ ਟਰੈਕਟਰ ਨੂੰ, ਠੀਕ ਆ। 80,000 ਮੁੱਲ ਹੈ। ਬਾਕੀ ਤੁਸੀਂ ਰੋਪੜ ਆ ਜਿਓ, ਮੈਂ ਇੱਧਰ ਨਾਲੇ ਹੁੰਦਾ ਇਹਨਾਂ ਦੀ ਏਜੰਸੀ, ਮੈਨੂੰ ਦੱਸ ਦਿਓ, ਥੋੜਾ ਸੌਦਾ ਨਾਲ ਹੋ ਕੇ ਕਰਾ ਦੂੰਗਾ ਬਾਈ। ਲੈਣਾ ਕੁਛ ਨਹੀਂ ਹੈਗਾ ਆਪਾਂ ਨੇ, ਪਿਆਰੇ ਆ ਬਸ ਇਹਨਾਂ ਦਾ।
ਚੱਕ ਲਓ, ਰੱਖ ਲਓ ਵਾਲਾ।
ਹਾਂ, ਇਹਨਾਂ ਨਾਲ ਬਸ ਭਾਈਚਾਰਾ ਹੀ ਆਪਣਾ। ਉਹਦੇ ਬਾਅਦ ਆ ਗਿਆ ਬਾਈ ਸਾਰਿਆਂ ਦਾ ਚਹੇਤਾ ਟਰੈਕਟਰ ਫੋਰਡ 3600, ਠੀਕ ਆ ਬਾਈ।
ਫੋਰਡ 3600।
ਤੇ ਵੀਰੇ ਇਹਦਾ ਦੱਸ ਕਿਆ ਹਿਸਾਬ ਕਿਤਾਬ
ਇਹਦਾ ਵੀਰੇ ਮੈਨੂੰ ਵੀ ਨਹੀਂ ਪਤਾ, ਮੈਨੂੰ ਨਹੀਂ ਪਤਾ ਇਹਦਾ।
ਹੈ
ਇਹ ਕੋਈ ਟਰੈਕਟਰ ਉਰਾ ਪਰਾ ਕੀਤਾ ਪਤਾ ਸੀ, ਇਹਦਾ ਕੁਝ ਵੀ ਨਹੀਂ ਪਤਾ।
ਇਹ? ਅੱਛਾ ਠੀਕ ਹੈ, ਆ ਜਾ ਬਾਈ ਇੱਧਰ ਨੂੰ ਦਿਖਾ। ਤੇ ਯਾਰ ਤੇਰੇ ਨਾਲ ਤਾਂ ਵੱਧ ਮੈਨੂੰ ਪਤਾ ਤੇਰੇ ਟਰੈਕਟਰ ਦਾ। ਮੈਨੂੰ ਰੋਪੜ ਜਿੰਨੇ ਵੀ ਏਜੰਸੀ 'ਚ ਪਿਆ।
ਉਹ ਫਿਰ ਤੁਸੀਂ ਕਰਦੇ ਟਰੈਕਟਰ 'ਚ ਰਹਿੰਦੇ, ਉਹ ਮੈਂ ਰਹਿੰਦਾ, ਮੈਂ ਇੱਧਰ ਨੂੰ ਘੱਟ ਵੱਧ ਜਾਂਦਾ।
ਨਾ ਨਾ ਨਾ, ਮੈਂ ਤੈਨੂੰ ਦੱਸਦਾ, ਮੈਂ ਆਪਣੀ ਬੜਾਈ ਨਹੀਂ ਕਰਦਾ। ਰੋਪੜ ਏਜੰਸੀ 'ਚ 60 ਟਰੈਕਟਰ ਖੜੇ ਹੋਣਗੇ, ਮੈਨੂੰ ਸਾਰਿਆਂ ਦੇ ਮਾਡਲ, ਸਾਰਿਆਂ ਦੇ ਰੇਟ ਪਤਾ।
ਉਹ ਤੁਸੀਂ ਫਿਰ ਸਾਰੀ ਜ਼ਿੰਦਗੀ ਗਾਲੀ, ਅਸੀਂ ਹੈਗੇ ਨਵੇਂ ਬੰਦੇ,
ਮੈਨੂੰ ਹੋਰ ਛੱਡ, ਮੈਨੂੰ ਤਾਂ ਟਰੈਕਟਰ ਦੇ ਨੰਬਰ ਵੀ ਪਤਾ ਹੋਊਗਾ ਵੀ ਕਿਹੜੇ ਟਰੈਕਟਰ ਦਾ ਨੰਬਰ ਕਿੱਥੇ। ਹੋਰ ਦੱਸ। ਦੇਖ ਲਓ ਬਾਈ, ਬੰਦੇ ਦੇਖੋ ਸਾਡੇ ਕਿਹੋ ਜਿਹੇ ਆ, ਚਾਰ ਟਰੈਕਟਰ ਖੜੇ ਨੇ ਕੋਲ, ਇਹ ਕਹਿੰਦਾ ਮੈਨੂੰ ਬਾਈ ਮਾਡਲ ਨਹੀਂ ਪਤਾ ਕਿਹੜਾ।
ਉਹੀ ਗੱਲ ਹੈ ਨਾ। ਇਹਦਾ ਨਹੀਂ ਬਾਈ ਮੈਨੂੰ ਪਤਾ।
ਨਹੀਂ, ਇਹ ਹੈਗਾ ਬਾਈ 92 ਮਾਡਲ, ਦਿਖਾ ਦੇ। ਟਰੈਕਟਰ ਦੀ ਸ਼ੋਅ ਰੰਗ ਹੋਈ ਹੋਈ ਆ ਬਾਈ, ਬਾਡੀ ਲਾਈਨ ਦਾ ਟਰੈਕਟਰ ਰੀਜਨਲ ਆ ਸਾਰਾ, ਤੇ ਡਾਇਫਰਾਮ ਪੰਪ ਹੈ। ਇਧਰੋਂ ਦਿਖਾ ਦੇ ਬਾਈ। ਓਕੇ, ਸਭ ਸਟਾਰਟ ਆ ਬਾਈ?
ਸਭ ਸਟਾਰਟ ਬਾਈ।
ਠੀਕ ਆ, ਚਲੋ ਤਾਂ ਵੀ ਸ਼ੁਕਰ ਆ। ਆਵਾਜ਼ ਚੈੱਕ ਕਰਿਓ ਬਾਈ ਫੋਰਡ ਦੀ, ਕਿਆ ਕਹਿੰਦੀ ਆ। ਵਾਹ, ਆਵਾਜ਼ ਕਰੋ ਚੈੱਕ। ਉਹ ਬਾਈ ਪ੍ਰੈਸ਼ਰ ਪ੍ਰੂਸ਼ਰ ਠੀਕ ਆ ਬਾਈ, ਅੱਧ ਨਾਲੋਂ ਉੱਪਰ ਹੀ ਜਾਂਦਾ ਟਰੈਕਟਰ ਦਾ। ਇਹਦਾ ਵੀ ਮੁੱਲ ਜਾਇਜ਼ ਕਰ ਦਈਏ, ਚੱਕ ਦਈਏ ਫੱਟੇ। ਇਹਦਾ ਰੇਟ ਹੈਗਾ ਬਾਈ 95,000 ਰੁਪਈਆ। ਚੱਕੋ, 92 ਮਾਡਲ, ਟਾਇਰ ਵੀ ਇਹਦੇ ਵੀ ਟਾਇਰ ਇੰਨੇ ਕੁ 40 ਪੈਸੇ। ਮੇਰੇ ਪਿੱਛੇ ਦਿਖਾ ਦੇ, ਹੁੱਕ ਅੱਕ ਦਿਖਾ ਦੇ ਦੋਨਾਂ ਟਰੈਕਟਰਾਂ ਦੀ। ਪਿੱਛੇ ਦੇ ਘੁੰਮ ਜਾ ਮੇਰਾ ਭਾਈ ਬਣ ਕੇ, ਆਰਾਮ ਨਾਲ, ਹੌਲੀ ਹੌਲੀ।
ਲੱਖ ਦਾ ਪਜਾਣਾ ਦਾ ਇਹ।
ਠੀਕ ਹੈ ਜੀ, ਲਓ ਜੀ, ਚੱਲ ਵੀ ਹੁੱਕ ਬਾਈ, ਹੁੱਕ ਦੇਖੋ ਟਰੈਕਟਰ ਨੂੰ ਕਿੰਨੀ ਵਧੀਆ ਲੱਗੀ ਵੀ ਹੈ। ਟਰੈਕਟਰ ਜਮਾ ਸੁੱਕਾ, ਕਿਤੋਂ ਲੀਕ ਸਲਾਬ ਨਹੀਂ ਹੈਗੀ ਟਰੈਕਟਰ ਨੂੰ, ਠੀਕ ਆ। ਮਰਾੜ ਮਰੂੜ ਪੂਰੇ ਚੰਗੇ ਪਏ ਆ। ਤੇ ਬਾਕੀ ਦਿਖਾ ਦੇ ਮੇਰਾ ਵੀਰ, ਉੱਪਰੋਂ ਦਿਖਾ ਦੇ, ਮਰਾੜ ਮਰੂੜ ਸਾਫ਼ ਹੈ। ਮਰਾੜ ਦਾ ਬਾਈ ਸ਼ਾਇਦ ਇਹਦੇ ਬਦਲੇ ਹੋਏ ਆ ਟਰੈਕਟਰ ਦੇ ਨਾਲ ਦੇ ਨਹੀਂ ਹੈਗੇ, ਠੀਕ ਆ। ਬਾਕੀ ਉੱਦਾਂ ਨਹੀਂ ਕਿਤੋਂ ਬਾਈ ਟਰੈਕਟਰ ਸਿਮ ਦਾ ਨਹੀਂ ਹੈਗਾ ਕਿਤੋਂ ਵੀ। ਖੜਨੀ ਖੁੜਨੀ ਟਰੈਕਟਰ ਦੀ ਬਹੁਤ ਸੋਹਣੀ ਆ, ਠੀਕ ਆ ਜੀ। ਆ ਜਾਓ ਬਾਈ, ਅਤੇ ਇੱਧਰੋਂ ਵੀ ਸੋਹਣਾ ਬਾਈ ਟਰੈਕਟਰ ਸਾਰਾ। ਵੀਰੇ ਆਹ ਚੀਜ਼ਾਂ ਦਿਖਾ ਦੇ ਸਾਰੀਆਂ ਨਾ ਸੁੱਕੀਆਂ ਟਰੈਕਟਰ ਦੀਆਂ, ਕਿਤੋਂ ਲੀਕ ਸਲਾਬ ਨਹੀਂ ਹੈਗੀ ਟਰੈਕਟਰ ਨੂੰ। 92 ਮਾਡਲ ਹੈ ਤੇ ਨੰਬਰ ਬਾਰੇ ਮੈਨੂੰ ਇਹਦਾ ਪੱਕਾ ਕਨਫਰਮ ਨਹੀਂ ਵੀ ਕਿੱਥੇ ਦਾ ਨੰਬਰ ਹੈ। ਤੇ 100 ਚੋਂ 90% ਟਰੈਕਟਰ ਪੰਜਾਬ ਨੰਬਰ ਹੋਊਗਾ ਨਾ?
ਪੰਜਾਬ ਨੰਬਰ ਹੈ ਇਹਦਾ।
ਹਾਂ, ਟਰੈਕਟਰ ਯਾਰ ਵਧੀਆ ਯਾਰ ਇਹਦਾ ਟਰੈਕਟਰ ਮੇਰੇ ਵੀ ਪਸੰਦ ਆ ਤੁਹਾਡਾ ਯਾਰ, ਐਵੇਂ ਕਹਿ ਦੇਵਾਂ ਤੁਹਾਨੂੰ। ਪ੍ਰੈਸ਼ਰ ਪ੍ਰੂਸ਼ਰ ਸੋਹਣਾ ਟਰੈਕਟਰ ਦਾ।
ਇਹਦਾ ਰੇਟ ਬਾਈ ਤੁਹਾਨੂੰ ਦੱਸਿਆ ਜਮਾਂ ਜਾਇਜ਼ 95, ਮਾੜਾ ਮੋਟਾ ਥੋੜਾ 1000 1500 ਥੋੜਾ ਮਾਣ ਤਾਣ ਕਰਾ ਦੂੰਗਾ ਇਹ ਚੋਂ, ਠੀਕ ਆ। ਕੋਈ ਬਹੁਤਾ ਇਹ ਚੋਂ 10 15 ਹਜ਼ਾਰ ਵਾਲੀ ਗੇਮ ਨਹੀਂ ਹੈਗੀ, ਹਨਾ ਵੀਰੇ? 92 ਮਾਡਲ ਆ। ਤੇ ਉਹਦੇ ਬਾਅਦ ਅੱਗੇ ਆ ਗਿਆ ਬਾਈ ਪਾਵਰ ਟਰੈਕ।
ਇਹ ਵਿਕ ਲਿਆ ਜੀ।
ਆ ਗਿਆ ਗੱਲ ਆ ਯਾਰ।
ਵਿਕ ਲਿਆ ਜੀ, ਸੇਲ ਹੋ ਗਈ।
ਹਾਂ, ਸੇਲ ਹੋ ਗਈ?
ਸੇਲ ਹੋ ਗਈ ਜੀ।
ਅੱਛਾ,
ਉੱਚਾ ਮਾਲ ਟਰੈਕਟਰ, ਟਰੈਕਟਰ ਸਾਫ ਦਾ।
ਕਿਹੜਾ ਮਾਡਲ ਹੈ ਇਹ?
ਇਹ 22 ਮਾਡਲ ਹੈ ਜੀ।
ਅੱਛਾ, 22 ਮਾਡਲ ਹੈ। 439 40 ਕੁ ਪਾਵਰ ਦਾ ਹੋਣਾ ਨਾ ਇਹ?
41 ਹਾਂ।
ਹੈ?
41 ਹਾਰਸ ਪਾਵਰ ਦਾ।
41, ਅੱਛਾ।
ਟਰੈਕਟਰ ਸਾਰਾ ਸਾਫ ਦਾ।
13 ਟਾਇਰਾਂ ਵਾਲਾ? 13 ਦੇ ਟਾਇਰਾਂ ਵਾਲਾ, ਠੀਕ ਆ।
ਹਾਂਜੀ।
ਭਾਈ ਆਹ ਟਰੈਕਟਰ ਮੁੰਡਾ ਕਹਿੰਦਾ ਵਿਕ ਲਿਆ ਜੀ, ਟਰੈਕਟਰ ਸੋਹਣਾ ਤਾਂ ਤੇ ਉਦਾਂ ਵੀ ਟਰੈਕਟਰ ਰੇਟ ਵਾਲਾ ਹੀ ਹੋਣਾ ਟਰੈਕਟਰ ਇਹ।
ਟਰੈਕਟਰ ਇਹ ਹੈਗਾ ਦਾ 4 ਲੱਖ ਰੁਪਏ ਦਾ।
ਉਹ ਨਹੀਂ ਯਾਰ।
ਟਰੈਕਟਰ ਵਿਕ ਲਿਆ।
ਅੱਛਾ, ਚਲੋ ਠੀਕ ਆ ਬਾਈ।
ਇਹ ਅਸਲੀ ਚੀਜ਼ ਹੁਣ ਦਿਖਾਓ ਨਾ ਤੁਸੀਂ, Farmtrac ਪਰ ਆ ਰਹੇ।
ਵਾਧਾ ਕਰੇ, ਵਾਧਾ ਕਰੇ ਬਾਈ ਜਿਹਨੇ ਲੱਤਾ, ਪਰਮਾਤਮਾ ਚੜ੍ਹਦੀ ਕਲਾ ਰੱਖੇ ਵੀਰ ਨੂੰ। ਅੱਗੇ Farmtrac ਦਿਖਾ ਦਿਓ ਬਾਈ। ਤੇ ਆਪਾਂ ਸ਼ਾਇਦ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਹੋਊਗਾ, PB 39 number 2967, ਠੀਕ ਆ। ਕਣਕ ਦੀ ਵੈਰਾਈਟੀ ਆ 2967, ਉਹਦੇ ਨਾਲ ਦਾ ਮਿਲਦਾ ਜੁਲਦਾ। ਸ਼ੌਂਕ ਵੀ ਬਣਾਇਆ ਬਾਪੂ ਨੇ ਬਾਈ। ਆ ਵੀ ਟਰੈਕਟਰ ਦੇਖ ਲਓ।
ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਆ।
70 ਪੈਸੇ ਪਿਛਲੇ ਟਾਇਰ, ਅਗਲੇ ਮੁਰਲੇ ਨਵੇਂ ਪਏ।
ਠੀਕ ਆ ਜੀ।
ਮਾਰ ਕੇ ਵੀ ਨਹੀਂ ਗਏ ਵੇ।
ਓਕੇ ਜੀ। ਆ ਵੀ ਭਾਈ ਚੈੱਕ ਕਰ ਲਓ ਟਰੈਕਟਰ, ਮੁਰਲੇ ਟਾਇਰ ਤਾਂ ਜਮਾ ਨਵੇਂ ਆ, ਪਿਛਲੇ ਟਾਇਰ 70 ਕੁ ਪੈਸੇ ਨੇ। ਟਰੈਕਟਰ ਦੀ ਖੜਨੀ ਬਣਨੀ ਸੋਹਣੀ ਆ ਬਾਈ। ਆਵਾਜ਼ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਦੇ ਆ। ਹਾਈ ਲੋ ਨਿਊਟਰਲ ਕਰਨਾ ਪੈਣਾ ਪਹਿਲਾਂ। ਲੋ ਬਾਈ ਕਰ ਵੀਰੇ, ਪਿੱਛੋਂ ਵੀ ਦਿਖਾ ਦੇ ਵੀਰੇ। ਇਹਦਾ ਮੁੱਲ ਕਿੰਨਾ ਵੀਰੇ? 265?
270।
270। ਚਲੋ ਭਾਈ ਕੋਈ ਗੱਲ ਨਹੀਂ, ਇਹਦਾ ਮੁੰਡਾ ਕਹਿੰਦਾ 270 ਹੈ, ਇਹਦੀ ਮੰਨਣੀ ਪੈਣੀ ਆ ਹੁਣ। ਤੇ ਜੇ ਜ਼ਿਆਦਾ ਕਹੂਗਾ ਯਾਰ ਬੰਦੇ ਨੇ ਕਹਿਣਾ ਯਾਰ ਆਪਣੇ ਆਪੇ ਰੇਟ ਦੱਸੀ ਜਾਂਦਾ। ਤੇ ਬਾਕੀ ਬਾਈ ਟਰੈਕਟਰ ਹੋਰ ਵੀ ਜੇ ਕਿਸੇ ਨੇ ਬਾਈ ਨਾਲ ਤੋਂ ਹੋਰ ਕੋਈ ਨਵਾਂ ਹੈ, ਕਿਹੜਾ 45 ਦਿਖਾ ਦੇ ਬਾਈ।
ਇੱਕ ਨੂੰ ਨਵਾਂ ਮਾਡਲ ਦਿਖਾਈਏ ਅੱਜ, ਨਵਾਂ ਮਾਡਲ ਦਿਖਾਈਏ ਇਹਨਾਂ ਨੂੰ ਅੱਜ 45।
ਉਹ ਦੇਖੋ ਬਾਈ ਫੋਰਡ ਸਟਾਰਟ ਹੋ ਗਿਆ।
ਆ ਜਾਓ ਫਿਰ,
ਆਵਾਜ਼ ਸੁਣੋ ਫੋਰਡ ਦੀ ਕਿਆ ਕਹਿੰਦੀ ਆ। ਫੋਰਡ ਦਾ ਤਾਂ ਮੈਂ ਬਹੁਤ ਫੈਨ ਆ, ਪਤਾ ਨਹੀਂ ਕਿਆ ਚੱਕਰ ਆ।
ਤੁਹਾਨੂੰ ਦੇ ਦਈਏ ਫੋੜ, ਤੁਹਾਨੂੰ ਦੇ ਦਈਏ ਫੋੜ।
ਹੈਂ, ਰਿਮ ਰੂਮ ਦਾ ਰੇਟ ਟਰੈਕਟਰ ਦਾ ਕਿਹੋ ਜਿਹਾ ਪਿਆ ਯਾਰ? ਰਿਮ ਰੂਮ ਦਾ ਰੰਗ ਹੋਏ ਵੇ ਹਨਾ।
ਰੰਗ ਹੋਏ
ਟਰੈਕਟਰ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ ਬਾਈ, ਪਹਿਲਾਂ ਦੱਸਦੀ ਆਪਾਂ। ਪਿੱਛੋਂ ਟਰੈਕਟਰ ਦੇਖੋ, ਹੁੱਕ ਹੱਕ ਕਿੰਨੀ ਹੈਵੀ ਪਈ ਹੋਈ ਹੈ ਟਰੈਕਟਰ ਨੂੰ ਦੇਖੋ, ਬਹੁਤ ਸੋਹਣੀ ਹੁੱਕ ਪਈ ਹੋਈ, ਚੱਲਵੀਂ ਡੰਡਾ ਬਾਈ ਕਰੈਕਟ ਜਿਹਾ ਹੀ ਹੋਇਆ ਵਾ। ਤੇ ਠੀਕ ਆ, ਰੇਟ ਦੇ ਹਿਸਾਬ ਨਾਲ ਸਹੀ ਆ ਟਰੈਕਟਰ ਯਾਰ।
ਆਹ ਦਿਖਾਓ ਪੀਸ ਇਹਨਾਂ ਨੂੰ।
ਹੈ। ਲੋ ਜੀ ਬਾਈ, ਮੁੰਡਾ ਕਹਿੰਦਾ ਆਹ ਦਿਖਾਉਣਾ ਬਾਈ ਨਵਾਂ ਮਾਡਲ। ਆ ਜਾਓ, ਆ ਵੀ ਦਿਖਾ ਦੇ ਵੀਰੇ।
ਆਹ ਦੇਖੋ ਬਾਈ, ਇੱਕ ਨਵਾਂ ਮਾਡਲ ਆਇਆ Farmtrac 45 Pro Max series ਚ ਆਇਆ ਨਵਾਂ।
ਪ੍ਰੋ ਮੈਕਸ Farmtrac 45। ਇਹਦੀ ਖਾਸੀਅਤ ਕਿਆ ਵੀਰੇ, ਉਹ ਦੱਸ।
ਖਾਸੀਅਤ ਭਾਜੀ ਪਹਿਲੀ ਗੱਲ ਤਾਂ ਇਹਦੀ 4 ਵੀਲ ਡਰਾਈਵ ਚ ਆ ਜਾਂਦਾ, ਠੀਕ ਹੈ ਜੀ।
ਹਾਂ ਹਾਂ,
ਤੇ ਇੱਕ ਤਾਂ ਸਭ ਤੋਂ ਬੜਾ ਜੋ ਆਪਣਾ ਕਸਟਮਰ ਸਾਡਾ ਭਾਲਦਾ ਕਿ ਪਲੇਟਫਾਰਮ
ਅੱਛਾ, ਪਲੇਟਫਾਰਮ ਵਧੀਆ।
ਪਲੇਨ, ਠੀਕ ਹੈ ਜੀ, ਖੁੱਲਾ ਡੁੱਲਾ ਹੈਗਾ, ਬੰਦਾ ਐਨ ਬਹਿ ਕੇ ਰਿਲੈਕਸ ਹੋ ਜਾਂਦਾ ਉੱਪਰ।
ਠੀਕ ਆ, ਠੀਕ ਆ ਵੀਰੇ। HP ਕਿੰਨੀ ਹੈ ਇਹ?
3 speed ਚ ਆਉਂਦਾ
45 HP ਚ ਹੈ?
ਇਹ ਭਾਜੀ। ਹਾਂਜੀ, 45 HP।
ਠੀਕ ਆ, Okay ਜੀ। ਨਾ ਟਰੈਕਟਰ ਬਾਈ ਸੋਹਣੇ ਆ ਵਾਕਈ 'ਚ, ਕੋਈ ਸ਼ੱਕ ਨਹੀਂ ਹੈਗਾ ਇਹ 'ਚ। ਟਾਇਰ 13 ਦੇ, 13 6 28।
16 13 ਦੇ।
ਠੀਕ ਹੈ ਜੀ। ਹੁਣ ਬਾਈ ਫਾਰਮ ਟਰੈਕ ਸੋਹਣਾ ਬਣਾ ਤਾ ਕੁਬੋਟਾ ਵਾਲਿਆਂ ਦੇ ਲਾ, ਕੱਲੀ ਕੱਲੀ ਚੀਜ਼ ਪਰ ਬਾਈ ਆ ਜਿਹੜੇ ਡਿਸਟ੍ਰੀਬਿਊਟਰ ਇਹਨਾਂ ਤੇ ਵੀ ਚਾਰ ਸਟਿੱਕਰ ਤਾਂ ਉਰੀ ਲਾਤੇ ਕੁਬੋਟਾ ਵਾਲਿਆਂ ਨੇ।
ਇਹ ਡਬਲ ਡਿਸਟ੍ਰੀਬਿਊਟਰ ਹੈ, ਮੋਹਰ ਲੱਗੀ ਵੀ ਉਹਨਾਂ ਦੀ।
ਦੇਖੋ ਕਿਹੜੇ ਹਿਸਾਬ ਨਾਲ ਕੁਬੋਟਾ ਨੇ ਆਪਣੀ ਮਸ਼ਹੂਰੀ ਕਰੀ ਹੈ ਬਾਈ। ਬਾਈ ਇਹ ਗਾਰੰਟੀ ਦਾ ਦੱਸੋ ਮੈਨੂੰ ਕਿਆ ਹਿਸਾਬ ਦਾ ਗਾਰੰਟੀ ਵਾਰੰਟੀ ਦਾ, ਮੈਨੂੰ ਸਿਸਟਮ ਸਮਝਾਏ ਚ ਬਹੁਤ ਲੋਕ ਉਲਝਦੇ ਆ।
ਇਹ 'ਚ ਭਾਈ ਟਰੈਕਟਰ ਦੀ ਵਾਰੰਟੀ 5 ਸਾਲ ਦੀ, ਠੀਕ ਹੈ ਜੀ।
ਹਾਂ,
ਟਰੈਕਟਰ ਦੀ ਵਾਰੰਟੀ ਇਹਦੇ ਵਿੱਚ ਆਪਣਾ ਬਾਕੀ ਕੋਈ ਬਾਹਰਲੀ ਕੋਈ ਚੀਜ਼ ਆ ਗਈ, ਉਹਦੀ ਵੀ ਵਾਰੰਟੀ ਦੇ ਸਕਦੇ ਹੋ ਤੁਸੀਂ।
ਇਹਦੇ ਵਿੱਚ ਨਹੀਂ, ਵਾਰੰਟੀ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਕਹਿੰਦੇ ਆ ਵੀ ਆਹ ਚੀਜ਼ਾਂ?
ਜਿਹਦੇ ਭਾਈ ਲਾਈਟ ਲੂਟ ਕਲੇਮ, ਆਪਣੀ ਲਾਈਟ ਕੁਝ ਵੀ ਹੋ ਗਈ, ਇਹਦੇ ਵਾਰੰਟੀ ਕਲੇਮ ਹੋ ਜਾਂਦਾ ਹੈ।
ਹੂੰ ਹੂੰ
ਜੋ ਜੋ ਆਪਣੀ ਕਲੇਮ ਹੋਣੇ ਵਾਲੀ ਚੀਜ਼ਾਂ, ਉਹ ਆਪਣੀ ਕਲੇਮ ਹੋ ਜਾਂਦੀ ਹੈ।
ਇੰਜਣ ਦੀ, ਗੇਅਰ ਦੀ ਪੂਰੀ ਫੁੱਲ ਗਾਰੰਟੀ।
ਹਾਂਜੀ
ਅੱਛਾ, ਇਹਦੇ ਵਿੱਚ ਮਤਲਬ ਕਿ ਤੁਸੀਂ ਮਤਲਬ ਕਿ ਰਿਪੇਅਰ ਕਰਕੇ ਦੇਣੀ ਹੁੰਦੀ ਹੈ?
ਹਾਂਜੀ, ਸਾਲ ਦੇ ਵਿੱਚ ਵਿੱਚ ਕੋਈ ਪ੍ਰੋਬਲਮ ਆ ਜਾਵੇ ਜੇ।
ਠੀਕ। ਨਹੀਂ, ਸਾਲ ਕੇ 5 ਸਾਲ ਫਿਰ?
ਸਾਲ, 5 ਸਾਲ, 5 ਸਾਲ ਦੇ ਇੰਜਣ ਗੇਅਰ ਆ ਗਿਆ ਆਪਣਾ।
ਨਹੀਂ ਫਿਰ ਆ ਨਹੀਂ,
ਹਾਂਜੀ ਹਾਂ, ਕਲੱਚ ਵਗੈਰਾ ਆ ਗਿਆ, ਕਲੱਚ ਦੀ ਕੰਪਨੀ ਗਾਰੰਟੀ ਦਿੰਦੀ ਨਹੀਂ।
5 ਸਾਲ ਚ ਇੰਜਣ ਗੇਅਰ ਸਾਲ ਦੇ ਵਿੱਚ ਵਿੱਚ। ਹਾਂ, ਠੀਕ ਆ।
ਹਾਂਜੀ,
ਯਾਨੀ ਕਿ ਇਹ ਗੱਲਾਂ ਬਾਈ ਆਪਾਂ ਦੱਸਦੇ ਆ ਕਿਉਂਕਿ ਇਹ ਨਾ ਤਾਂ ਕੋਈ ਗੱਲਾਂ ਪੁੱਛਦਾ, ਇਹਨਾਂ ਗੱਲਾਂ ਦਾ ਬਾਅਦ ਦੇ ਵਿੱਚ ਰਫੜ ਪੈਂਦਾ। ਇਹ ਗੱਲਾਂ ਤੁਸੀਂ ਜੋ ਚਲੋ,
ਜੋ ਪਹਿਲਾਂ ਚੀਜ਼ ਖੋਲ ਲਈ, ਗੱਲ ਕਰ ਲਈ, ਖੁੱਲ ਗਈ, ਉਹ ਵਧੀਆ ਰਹਿੰਦੀ।
ਕਿਉਂਕਿ ਸਾਲ ਦੀ ਜਿਹੜੀ 5 ਸਾਲ ਦੀ ਵਾਰੰਟੀ ਹੁੰਦੀ ਹੈ, ਇਹ ਬਾਈ ਕੁਝ ਚੀਜ਼ਾਂ ਦੀ ਹੁੰਦੀ, ਨਾ ਕਿ ਸਾਰੇ ਟਰੈਕਟਰ ਦੀ।
ਹਾਂ, ਕੁਛ ਕੁ ਚੀਜ਼ਾਂ ਹੁੰਦੀ, ਕੁਛ ਕੁ ਚੀਜ਼ਾਂ ਨਹੀਂ ਹੁੰਦੀਆਂ,
ਠੀਕ ਹੈ ਆਪਣਾ ਬਾਈ। ਹਾਂ, ਆਪਾਂ ਨਾ ਕਿਸੇ ਦਿਨ ਕਿਸੇ ਪੂਰੇ ਵਧੀਆ ਜਾਣਕਾਰ ਬੰਦੇ ਨੂੰ, ਕੰਪਨੀ ਵਾਲੇ ਬੰਦੇ ਨੂੰ ਬੁਲਾ ਕੇ ਤੁਹਾਡੇ ਨਾਲ ਇਹ ਗੱਲਾਂ ਡਿਸਕਸ ਕਰਾਂਗੇ, ਤੁਹਾਨੂੰ ਦੱਸਾਂਗੇ। ਮੈਨੂੰ ਬਹੁਤ ਵਾਰ ਵੀਰਾਂ ਨੇ ਪੁੱਛਿਆ, ਉਹਦੇ ਟਾਈਮ ਨਹੀਂ ਲੱਗਿਆ, ਇਹਨੂੰ ਮੁੰਡੇ ਨੂੰ ਵੀ ਪੂਰਾ ਪ੍ਰੋਪਰ ਨਹੀਂ ਪਤਾ, ਫਿਰ ਬੰਦਾ ਕਹੂਗਾ ਯਾਰ।
ਉਲਝ ਜਾਂਦਾ ਕਈ ਵਾਰ।
ਹਾਂ, ਕਿਸੇ ਆਪਾਂ ਤੁਹਾਡਾ ਜਦੋਂ ਕੋਈ ਕੰਪਨੀ ਦਾ ਬੰਦਾ ਆ,
ਕੋਈ ਗੱਲ ਨਹੀਂ, ਜ਼ਰੂਰ ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਹੀ ਨਹੀਂ, ਮਿਲਾ ਦਾਂਗੇ ਤੁਹਾਨੂੰ।
ਉਹਦੇ ਨਾਲ ਮੀਟਿੰਗ ਕਰਾਈ, ਫਿਰ ਉਹਨੂੰ ਪੁੱਛਾਂਗੇ। ਠੀਕ ਆ ਨਾ? ਕਿਉਂਕਿ ਆਪਾਂ ਨੇ ਬਾਈ ਸਹੀ ਜਾਣਕਾਰੀ ਦੇਣੀ ਆ ਜਿਹੜੀ ਹੈਗੀ ਆ।
ਦੇਣੀ ਹੈ ਕਿ ਗਲਤ ਦੇਣੀ ਨਹੀਂ ਅਸੀਂ।
ਆਪਾਂ ਇਹ ਨਹੀਂ ਚਾਹੁੰਦੇ ਵੀ ਕੋਈ ਬੰਦਾ ਆਪਣੀ ਵੀਡੀਓ ਰਾਹੀਂ ਗਲਤ ਜਾਣਕਾਰੀ ਲਵੇ, ਜਿੰਨਾ ਕੁ ਪਤਾ ਉਹਨਾਂ ਕੁ ਦੱਸਾਂਗੇ।
ਹਾਂ, ਉਹਨਾਂ ਕੁ ਦੇਣਾ।
ਠੀਕ ਹੈ ਜੀ। ਬਾਕੀ ਸਾਡੇ ਬਾਈ ਨੇ ਵੀ ਅੱਜ ਲੇਟ ਹੋ ਗਏ। ਬਾਈ ਆ ਜਾਓ।
ਤੁਹਾਨੂੰ ਵੀ ਮਿਲਾ ਦਈਏ ਅੱਜ।
ਤੇ ਬਾਈ ਨਾਲ ਮੁਲਾਕਾਤ ਥੋੜ੍ਹੀ ਜਿਹੀ ਘੱਟ ਹੁੰਦੀ ਆ ਹੁਣ। ਸਾਡਾ ਬਾਈ ਭੁਪਿੰਦਰ ਸਿੰਘ ਜੀ ਸ਼ਕਤੀਮਾਨ ਤੋਂ।
ਇਹ ਤਾਂ ਗੱਲ ਹੈ।
ਤੇ ਹੋਰ ਬਾਈ ਠੀਕ ਹੈ ਜੀ?
ਬਹੁਤ ਵਧੀਆ
ਠੀਕ ਹੈ ਜੀ। ਬਾਈ ਨਹੀਂ ਲੇਟ ਅੱਜ ਥੋੜ੍ਹਾ ਜਿਹਾ।
ਅੱਜ ਲੇਟ ਆ ਯਾਰ, ਉਹ ਗਏ ਹੋਏ ਨੇ ਸਮਾਨ ਜਿਹਾ ਫੜਾਉਣ, ਉਹਦੇ ਕਰਕੇ ਲੇਟ ਹੋ ਗਏ।
ਅੱਛਾ ਜੀ, ਅੱਛਾ। ਬਾਈ ਕਈ ਮੈਨੂੰ ਬਾਈ ਲਾਗੇ ਤੇ ਕਹਿਣਾ ਯਾਰ ਵੀ ਤੈਂ ਰੋਟਾਵੇਟਰ ਕੰਮ ਕਰ ਲਈ, ਬਾਈ ਸ਼ਾਇਦ ਤੁਹਾਡੇ ਨਾਲ ਬੋਲਣ ਦੀ ਛੱਡ ਕੇ। ਮੈਂ ਯਾਰ ਇਹੀ ਜੀ ਕਿਹੜੀ ਗੱਲ ਆ, ਮੈਂ ਸਾਡਾ ਤਾਂ ਬਾਈ ਘਰ ਵਾਲਾ ਕੰਮ ਆ।
ਨਹੀਂ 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 ਨਹੀਂ, ਨਾ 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 ਨਾ, ਘਰ ਵਰਗਾ ਹੀ ਕੰਮ ਆ, ਸਹੀ ਗੱਲ ਆ ਵੀਰੇ।
ਹਾਂ, ਉਰੇ ਕੋਈ ਫਰਕ ਨਹੀਂ ਬਾਈ, ਜਿਹਦਾ ਮਰਜ਼ੀ ਵਿਕੇ। ਸਾਡੇ ਉਰੇ ਸਾਰੀਆਂ ਏਜੰਸੀਆਂ ਨੇ, ਸਾਰਿਆਂ ਦੇ ਟਰੈਕਟਰ ਵਿਕਦੇ ਆ।
ਸਾਰੇ ਬਾਈ ਸਾਰਿਆਂ ਦੀ ਵਿਕਣੇ ਚਾਹੀਦੇ ਆ ਬਰਾਬਰ।
ਹਾਂਜੀ ਹਾਂ, ਉਰੇ ਸਾਡੇ ਇਹ ਗੱਲ ਬਹੁਤ ਸਾਡੇ ਅਸੀਂ ਆਪਣੇ ਆਪ ਨੂੰ ਵਧੀਆ ਮੰਨਦੇ ਆ। ਸਾਡੇ ਉਰੇ ਅਸੀਂ ਆਪਸ ਵਿੱਚ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਕਰਦੇ ਬਾਈ, ਠੀਕ ਹੈ ਜੀ।
ਨਾ ਨਾ,
ਜੇ ਕੋਈ ਸਾਨੂੰ ਕਹਿੰਦਾ ਹੈ ਵੀ ਅਸੀਂ Farmtrac ਲੈਣਾ, ਤਾਂ ਅਸੀਂ ਆਪ ਕਹਿੰਦੇ ਬਾਈ ਲੈ ਲਓ, ਚਲੋ ਜਾ ਕੇ ਤੁਹਾਡਾ ਸੌਦਾ ਕਰਾਉਂਦੇ ਹਾਂ।
ਨਾ ਨਾ ਬਾਈ, ਇਹ ਤਾਂ ਬੰਦਾ ਅਗਲਾ ਘਰੋਂ ਸੋਚ ਕੇ ਤੁਰਦਾ ਵੀ ਹਾਂ ਜਿਹੜੀ ਚੀਜ਼ ਜਿਹੜੀ ਪਸੰਦ ਹੁੰਦੀ ਆ।
ਹਾਂ, ਜੇ ਕੋਈ ਸਾਡਾ ਗਾਹਕ ਹੋਰ ਏਜੰਸੀ ਜਾਂਦਾ ਤਾਂ ਉਹ ਵੀ ਬਾਈ ਸਾਡੇ ਕੋਲ ਆਪ ਆਉਂਦੇ ਨੇ ਲੈ ਕੇ ਵੀ ਚਲੋ ਬਾਈ ਤੁਹਾਡਾ ਸੌਦਾ ਕਰਾਈਏ, ਆਹ ਕੰਮ ਹੈ ਜੀ।
ਨਹੀਂ ਨਹੀਂ, ਇਹ ਤਾਂ ਗੱਲ ਹੈ।
ਹਾਂ, ਠੀਕ ਆ ਬਾਈ, ਧੰਨਵਾਦ ਤੁਹਾਡਾ ਜੀ।
ਕੋਈ ਗੱਲ ਨਹੀਂ ਜੱਗੇ।
ਓਕੇ ਬਾਈ, ਵੀਡੀਓ ਚ ਇੰਨਾ ਹੀ ਜੀ, ਮਿਲਦੇ ਅਗਲੇ ਬਲੌਗ, ਸਤਿ ਸ਼੍ਰੀ ਅਕਾਲ।